ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵਿੱਚ ਵੀਰੇ ਆਪਾਂ ਪੂਰੇ ਵੱਡੇ ਕੱਦ ਕਾਠ ਦੀ ਪਿਓਰ HF ਨਸਲ ਦੀ ਵਹਿੜ ਲੈ ਕੇ ਆਏ ਆਂਗੇ ਤੇ 5-4 ਦਿਨ ਬਾਕੀ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਚੰਗੇ ਦੁੱਧ ਵਾਲੀ ਆ, ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਬਾਈ ਦਾ ਨਾਮ ਹੈਗਾ ਟੈਣੀ ਤੇ ਗੱਲਬਾਤ ਤੁਹਾਡੀ ਕਰਾਵਾਂਗੇ ਬਾਈ ਨਾਲ ਤੇ ਪੂਰੀ ਵਧੀਆ ਵਹਿੜ ਹੈਗੀ। ਆ ਜਾ ਬਾਈ। ਹੋਰ ਵੀਰੇ, ਠੀਕ ਠਾਕ ਹੈ ਟੈਣੀ?
ਠੀਕ ਹੈ ਜੀ।
ਤੇ ਪਿੰਡ ਕਿਹੜਾ ਆ ਗਿਆ ਤੇਰਾ ਤੇ ਨਾਮ ਐਡਰੈਸ ਬੋਲ।
ਰਾਜਗੜ੍ਹ ਜੀ, ਨਾਮ ਮੇਰਾ ਟੈਣੀ ਜੀ, ਨੰਬਰ ਹੈਗਾ 8195504241।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਸਲਾਂਤਪੁਰਾ।
ਹਾਂ ਜੀ।
ਤੇ ਅੱਜ ਟੈਣੀ ਚੰਗੀ ਵਹਿੜ ਕੱਢ ਲੈ, ਨਗੀਨਾ ਹੈ।
ਚੰਗੀ ਵਹਿੜ ਲਿਆਂਦੀ ਅੱਜ, ਹਾਂ।
ਨਗੀਨਾ ਹੀ ਆ।
ਹਾਂ, 25 ਕਿਲੋ ਵਾਲੀ ਵਹਿੜ ਆ।
25 ਤੋਂ ਪਲੱਸ ਦੁੱਧ ਕੱਢ ਦੂ। ਕਿੰਨੇ ਦਿਨ ਕੱਢਦੀ ਆ ਟੈਣੀ?
ਜਾਂ ਮੇਰੇ ਹਿਸਾਬ ਨਾਲ ਉਹਦਾ ਕਹਿੰਦੇ 8-9 ਦਿਨ ਲੈ ਜੂ ਹਲੇ, ਜਾਂ ਫਿਰ ਕੀ ਕਹਿ ਸਕਦੇ।
ਤੇ ਪਿਛਲੀ ਵਾਰ ਦੁੱਧ ਕਿੰਨਾ ਕੁ ਦੱਸਿਆ ਉਹਨਾਂ ਨੇ, ਇਹਨੇ ਦਿੱਤਾ?
ਉਹਨਾਂ ਨੇ ਆਖਿਆ ਵੀ 25 ਦੇ ਵਿੱਚ ਵਿੱਚ ਵਗ ਜਾਂਦੀ ਸੀ, ਕਿਤੇ ਬਾਹਰ ਵੀ ਵਗ ਜਾਂਦੀ ਸੇਵਾ ਦੇ ਹਿਸਾਬ
ਜਾਣੀ ਤੂੰ 25 ਤੋਂ ਪਲੱਸ ਵਾਲੀ ਆਪਾਂ ਨੂੰ ਦਿਸੀ ਜਾਂਦੇ ਊਂ ਹੀ।
ਹਾਂ।
ਤੇ ਆਹ ਦੇਖੋ ਜੀ, ਇੱਕ ਨੰਬਰ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੋਈ ਕਹਿਣ ਦੀ ਗੱਲ ਨਹੀਂ। ਬਾਕੀ ਕੱਢੀ ਟਹਿਣੀ ਬਾਹਰ ਨੂੰ, ਕੱਢੂਗੀ ਵਹਿੜ ਦੁੱਧ। ਇਹ ਤਾਂ ਢਿੱਲਾਂ ਢੁੱਲਾਂ ਦੇਖੋ, ਸੀਲ ਸੂਲ ਪੂਰੀ ਆ ਵੀਰੇ।
ਬਾਹਲਾ ਕੁਛ ਪਿਆ।
ਆਹ ਦੇਖੋ ਜੀ, ਇੱਕ ਨੰਬਰ ਵਹਿੜ ਹੈਗੀ। ਵੱਡੇ ਕੱਦ ਕਾਠ ਦੀ। ਆਓਗੇ ਨਾ ਤੁਸੀਂ ਵਹਿੜ ਦੇ ਕੋਲੇ, ਮਨ ਤੁਹਾਡਾ ਖੁਸ਼ ਹੋਊਗਾ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਆਪਾਂ ਤੁਹਾਨੂੰ ਝੂਠੀ ਗੱਲ ਕਵਾਂਗੇ। ਆਹ ਲਓ ਜੀ, ਤੋਰ ਟਹਿਣੀ, ਲੈ ਜਾ ਲੰਮੀ। ਵਾਕਈ ਦੇ ਦੂ ਬਾਈ 26 ਕਿਲੋ ਦੁੱਧ ਆਰਾਮ ਨਾਲ, 25 ਤੋਂ ਪਲੱਸ ਪਲੱਸ। ਆਇਓ, ਲਿਆਓ ਉਹਨਾਂ ਨੂੰ, ਮੋੜ ਲਿਓ। ਇੱਕ ਨੰਬਰ ਵਹਿੜ ਹੈਗੀ। ਇਧਰ ਨੂੰ ਚੱਲ। ਆਹ ਦੇਖੋ, ਫੇਸ ਕੁਆਲਿਟੀ ਕਰੋ ਚੈੱਕ, ਪਿਓਰ HF ਨਸਲ ਆ ਗਈ ਤੇ ਨਾੜਾਂ ਨੂੜਾਂ ਦੁੱਧ ਵਾਲੀਆਂ ਦੇਖੋ, ਮਿਲਕ ਵੇਨ ਪੂਰੀ ਚੰਗੀ। ਤੋਰ ਲਾ ਵੀਰੇ। ਆਹ ਦੇਖੋ ਜੀ, ਇੱਕ ਨੰਬਰ। ਤੇ ਲੇਵਾ ਤਾਂ ਹੁਣ ਵੀ ਟੋਕਰਾ ਹੀ ਲਈ ਫਿਰਦੀ ਆ ਤੇ ਹਜੇ ਕੱਢਣਾ ਵੀ ਆ ਨੇ। ਪੂਰੀ ਵਧੀਆ HF ਨਸਲ ਆ ਗਈ, ਪੂਰੀ ਇੱਕ ਨੰਬਰ। ਆਹ ਦੇਖੋ ਜੀ, ਹਾਂਜੀ, ਆਹ ਦੇਖੋ ਇੱਕ ਨੰਬਰ ਥਣ ਤੁਹਾਨੂੰ ਮੈਂ ਕਰਾਉਣਾ ਚੈੱਕ ਨੇੜ ਤੋਂ ਦੂਜੇ ਪਾਸਿਓਂ। ਆਹ ਦੇਖੋ ਜੀ, ਮਿਲਕ ਵੇਨ ਦੇਖੋ ਕਿਹੋ ਜਿਹੀ ਆਉਂਦੀ ਆ, ਰੱਸਾ ਪੈਪ ਵਰਗੀ ਆ ਤੇ ਕੱਦ ਕਾਠ ਦਾ ਅੰਤ ਹੀ ਕੋਈ ਨਹੀਂ। ਟਹਿਣੀ ਨਾਲ ਖੜੀਆਂ ਤੇ ਇਧਰਲੇ ਪਾਸੇ ਕੱਦ ਦਿਖਾ ਦਈਏ, ਇਧਰਲੇ ਪਾਸੇ।
ਹਾਂ ਲੈ।
ਆਹ ਦੇਖੋ ਜੀ, ਬਾਈ ਦਾ ਕੱਦ ਵੀ 6 ਫੁੱਟ ਹੈਗਾ, ਇੱਕ ਨੰਬਰ। ਤੇ ਪਿਓਰ HF ਨਸਲ ਆ ਗਈ ਪੂਰੀ ਵਧੀਆ ਤੇ ਦੁੱਧ ਕੱਢ ਦੂ 25 ਤੋਂ ਪਲੱਸ।
ਮੈਂ ਕਿਹਾ ਪੈ ਕੇ ਸੁਣਾਓ ਬਾਈ ਕਹਿੰਦੇ ਬਾਈ।
ਤੇ ਦੁੱਧ ਕਿੰਨੇ ਕਿੰਨੇ ਦਿਨ ਲੈ ਜੂਗੀ ਇਹ ਟਹਿਣੀ ਇਹ?
ਹਾਂ ਤਾਂ ਲੈ ਜੂ ਮੇਰੇ ਹਿਸਾਬ ਨਾਲ 5-6 ਦਿਨ ਤਾਂ ਜਾਂ।
5-6 ਦਿਨ। ਤੇ ਸੀ ਮਾਰੀ ਹੱਥ ਉੱਥ ਮਾਰੀ ਲੇਵੇ ਤੇ ਮਾੜਾ। ਆਹ ਦੇਖੋ ਜੀ, ਬਰਫ ਵਰਗੀ ਹੈਗੀ, ਭਾਵੇਂ ਥੱਲੇ ਪੈ ਕੇ ਚੋ ਲਓ।
ਕੁਛ ਕਰੀ ਜਾ। ਲੈ।
ਆਹ ਦੇਖੀ, ਖਿੱਚ ਕੇ ਦਿਖਾਈ ਦੇ ਮਾੜਾ। ਹਾਂ, ਇੱਕ ਨੰਬਰ ਕੱਢੂਗੀ ਵੀਰੇ ਵਾਕਈ 26 ਕਿਲੋ ਦੁੱਧ। ਨੰਬਰ ਫੇਰ ਬੋਲ ਦੇ ਟਹਿਣੀ।
8195504241।
ਤੇ ਬਾਈ ਨਾਲ ਕਰ ਲਿਓ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।